ਸਾਰਿਆਂ ਨੂੰ ਬਿੱਲੇ ਵੱਲੋਂ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ ਤੁਹਾਨੂੰ ਆਪਣੇ ਖੇਤ ਦੀ ਗੇੜੀ ਮਰਾਈਏ। ਦੇਖੋ, ਖੇਤਾਂ ਦੇ ਵਿੱਚ ਫਸਲ ਖੜ੍ਹੀ ਆ, ਬਿਲਕੁਲ ਤਿਆਰ ਹੋਣ ਵਾਲੀ ਆ। ਝੋਨਾ ਲੱਗਿਆ ਆ। ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਤੁਹਾਨੂੰ ਪਤਾ ਪੰਜਾਬ 'ਚ ਕਿੰਨੀ ਆਫਤ ਆਈ ਸੀਗੀ, ਫਿਰ ਵੀ ਪਰਮਾਤਮਾ ਨੇ ਮਿਹਰ ਕਰ ਦਿੱਤੀ ਆ ਸਾਡੇ ਪੰਜਾਬ ਤੇ, ਫਿਰ ਸਾਡੀ ਸੋਨੇ ਵਰਗੀ ਫਸਲ ਖੜ੍ਹ ਗਈ ਆ। ਤੁਹਾਨੂੰ ਪਤਾ ਹੀ ਆ ਪੰਜਾਬ 'ਚ ਕਿੰਨੀ ਦੁਵਿਧਾ ਆਈ ਸੀ। ਦੇਖੋ, ਸਾਰੀ ਫਸਲ ਐਨ ਬਿਲਕੁਲ ਤਿਆਰ ਆ। ਇਹੀ ਪੂਰੀ ਦੁਨੀਆ ਦਾ ਢਿੱਡ ਭਰੂਗੀ ਫਸਲ। ਵਾਹਿਗੁਰੂ ਪਰਮਾਤਮਾ ਭਲਾ ਕਰੇ ਸਾਰਿਆਂ ਦਾ, ਸਾਰਿਆਂ ਦੀ ਫਸਲ ਪਰਮਾਤਮਾ ਵਧੀਆ ਬਣਾਵੇ, ਸਾਰੀ ਫਸਲ ਇੱਦਾਂ ਦੀ ਬਣਾਵੇ ਸਾਰਿਆਂ ਦੀ ਫਸਲ। ਬਾਕੀ ਪੂਰੀ ਤਿਆਰ ਆ ਫਸਲ, ਝੋਨਾ ਪੂਰਾ ਤਿਆਰ ਆ। ਬਾਕੀ ਬੰਦੇ ਲਾਏ ਹੋ ਸੀਗੇ ਖੇਤ ਦੇ ਅੰਦਰ, ਵਿੱਚ ਜੋ ਵਿੱਚ ਮਾੜਾ ਮੋਟਾ ਘਾਹ ਘੂਹ ਵੱਢਣ ਵਾਸਤੇ, ਤੇ ਸਫਾਈ ਸਫੂਈ ਹੋ ਜਾਂਦੀ ਨਾਲੇ ਖੇਤਾਂ ਦੀ। ਮੈਂ ਕਿਹਾ ਚੱਲ ਮਾੜੀ ਗੇੜਾ ਮਾਰ ਆਉਂਦੇ, ਨਾਲੇ ਇੱਕ ਵੀਡੀਓ ਬਣਾ ਕੇ ਆਉਂਦੇ ਹਾਂ। ਇਹਦਾ ਜ਼ਿਮੀਂਦਾਰਾਂ ਦਾ ਸੋਨਾ ਹੀ ਆ ਸਾਡਾ ਜੀ। ਮਿਹਨਤ ਨਾਲ ਹੀ ਹੈ ਜੀ, ਮਿਹਨਤ ਕਰਨੀ ਪੈਂਦੀ ਹੈ ਜੀ, ਤਦ ਇਹ ਫਸਲ। ਤੁਹਾਨੂੰ ਪਤਾ ਹੀ ਹੈ ਜ਼ਿਮੀਂਦਾਰਾਂ ਨੂੰ ਤਾਂ ਹਾੜੀ ਸੋਣੀ ਜਾ ਕੇ ਕਿਤੇ ਕੁਛ ਪੱਲੇ ਪੈਂਦਾ ਹੈ ਜੀ। ਚਲੋ, ਦੁਨੀਆ ਦਾ ਢਿੱਡ ਭਰ ਹੁੰਦਾ, ਇਹੀ ਬਹੁਤ ਆ ਜੀ। ਪਰਮਾਤਮਾ ਰਾਜੀ ਖੁਸ਼ੀ ਰੱਖੇ, ਵਾਹਿਗੁਰੂ ਮਿਹਰ ਕਰੇ ਕਿ ਇੱਦਾਂ ਅਸੀਂ ਫਸਲਾਂ ਉਗਾਈ ਜਾਈਏ, ਦੁਨੀਆ ਦਾ ਢਿੱਡ ਭਰੀਏ, ਇਹੀ ਬਹੁਤ ਆ। ਅਗਰ ਕਿਸਾਨ ਹੀ ਨਹੀਂ ਰਹੂਗਾ ਤਾਂ ਫਸਲ ਵੀ ਨਹੀਂ ਹੋਣੀ ਆ। ਬਾਕੀ ਦੇਖ ਲਓ, ਬਿਲਕੁਲ ਸੁਨਹਿਰੀ ਰੰਗ ਦੀ ਫਸਲ ਹੋ ਚੁੱਕੀ ਆ।
ਪਰਮਾਤਮਾ ਸਾਰਿਆਂ ਦੀਆਂ ਫਸਲਾਂ ਇੱਦਾਂ ਹੀ ਵਧੀਆ ਬਣਾਵੇ, ਕਿਉਂਕਿ ਤੁਹਾਨੂੰ ਪਤਾ ਹੈ ਪੰਜਾਬ ਦੇ ਵਿੱਚ ਅੱਜ ਤੋਂ ਦੇ ਕੁਛ ਇੱਕ ਡੇਢ ਮਹੀਨਾ ਪਹਿਲਾਂ ਕਿੱਦਾਂ ਹੜ੍ਹ ਦੇ ਨਾਲ ਕਿੰਨੇ ਔਖੇ ਹਾਲਾਤ ਹੋਏ ਸੀ, ਤੁਹਾਨੂੰ ਪਤਾ ਸਾਰਿਆਂ ਨੂੰ। ਬਾਕੀ ਫਿਰ ਵੀ ਪਰਮਾਤਮਾ ਨੇ ਮਿਹਰ ਕਰ ਦਿੱਤੀ ਆ ਕਿ ਫਸਲਾਂ ਫੇਰ ਖੜ੍ਹੀਆਂ ਹੋ ਗਈਆਂ। ਬਾਕੀ ਸਾਡੇ ਪੰਜਾਬ 'ਚ ਮਿਹਰ ਰੱਖੇ ਪਰਮਾਤਮਾ, ਪੂਰੇ ਹਿੰਦੁਸਤਾਨ 'ਚ ਮਿਹਰ ਰੱਖੇ। ਕਿਉਂਕਿ ਪਰਮਾਤਮਾ ਨੂੰ ਪਤਾ ਹੈ, ਅਗਰ ਪੰਜਾਬ 'ਚ ਇਹੀ ਹਾਲਾਤ ਰਹੇ ਤਾਂ ਫਸਲਾਂ ਨਹੀਂ ਹੋਣੀਆਂ, ਅਗਰ ਫਸਲਾਂ ਨਹੀਂ ਹੋਣੀਆਂ ਤਾਂ ਘੱਟੋ ਘੱਟ ਵੀ ਕਿੰਨੇ ਲੋਕੀ ਭੁੱਖੇ ਰਹਿਣੇ ਆ। ਇਸ ਕਰਕੇ ਵਾਹਿਗੁਰੂ ਨੇ ਮਿਹਰ ਕੀਤੀ ਆ, ਫਿਰ ਫਸਲਾਂ ਹਰੀਆਂ ਭਰੀਆਂ ਸੁਨਹਿਰੀ ਰੰਗੀਆਂ ਬਣਾਤੀਆਂ। ਦੇਖੋ ਤੁਸੀਂ ਫਸਲ, ਵਾਹਿਗੁਰੂ ਮਿਹਰ ਕਰੇ। ਇਹ ਬੱਚਿਆਂ ਵਾਂਗੂ ਫਸਲਾਂ ਪਾਲਣੀਆਂ ਪੈਂਦੀਆਂ ਜੀ, ਤਾਂ ਫਸਲਾਂ ਇੱਦਾਂ ਹੁੰਦੀਆਂ ਆ। ਰਾਤਾਂ ਨੂੰ 2-2 ਵਜੇ ਪਾਣੀ ਲਾਉਣਾ ਪੈਂਦਾ ਆ। ਸਾਰੇ ਸੁੱਤੇ ਹੁੰਦੇ, ਦੁਨੀਆ ਸੁੱਤੀ ਹੁੰਦੀ ਆ ਤੇ ਜ਼ਿਮੀਂਦਾਰ ਖੇਤਾਂ ਦੇ ਵਿੱਚ ਹੁੰਦਾ ਆ। ਕਦੇ ਸੱਪ ਦੀਆਂ ਸਿਰੀਆਂ ਪੈਰਾਂ ਦੇ ਥੱਲੇ ਹੁੰਦੀਆਂ ਆ, ਫੇਰ ਜਾ ਕੇ ਫਸਲ ਦਾ ਮੂੰਹ ਦੇਖਣਾ ਪੈਂਦਾ ਆ ਜੀ। ਬਾਕੀ ਲਾਈਕ ਕਮੈਂਟ ਕਰ ਦਿਓ। ਵਾਹਿਗੁਰੂ, ਸਤਿ ਸ੍ਰੀ ਅਕਾਲ ਸਾਰੇ।